ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਨੂੰਹੇ ਕਿਉਂ ਤੂੰ ਬੁੜ ਬੁੜ ਲਾਈ ਏ, ਤੇਰਾ ਕੀ ਲਾ ਕੇ ਲੈ ਗਿਆ ਨੀ। ਨੂੰਹੇ ਕਿਉਂ ਤੂੰ ਬੁੜ ਬੁੜ ਲਾਈ ਏ, ਤੇਰਾ ਕੀ ਲਾ ਕੇ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਨਣਦੇ ਵੀਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਨਣਦੇ ਵੀਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਭਾਬੀ ਕਿਉਂ ਤੂੰ ਬੁੜ ਬੁੜ ਲਾਈ ਏ, ਤੇਰਾ ਕੀ ਲਾ ਕੇ ਲੈ ਗਿਆ ਨੀ। ਭਾਬੀ ਕਿਉਂ ਤੂੰ ਬੁੜ ਬੁੜ ਲਾਈ ਏ, ਤੇਰਾ ਕੀ ਲਾ ਕੇ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਦਰਾਣੀਏ ਕਿਉਂ ਤੂੰ ਬੁੜ ਬੁੜ ਲਾਈ ਏ, ਤੇਰਾ ਕੀ ਲਾ ਕੇ ਲੈ ਗਿਆ ਨੀ। ਦਰਾਣੀਏ ਕਿਉਂ ਤੂੰ ਬੁੜ ਬੁੜ ਲਾਈ ਏ, ਤੇਰਾ ਕੀ ਲਾ ਕੇ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ।